ਆਏ ਬੱਲੇ ਓਏ ਵੱਡੇ ਵੀਰ, ਓਏ ਤੂੰ ਇੱਥੇ, ਉਹ ਵੀ ਕੰਗਣਾ ਨਾਲ, ਨਾਲੇ ਸਾਡੀਆਂ ਕੋ ਭਜਣਾ ਪਾਈਆਂ ਤੂੰ। ਓਏ ਮਾਤਾ ਬਾਹਲਾ ਤੰਗ ਆ। ਹਾਏ ਓਏ, ਓਏ ਅਸੀਂ ਸੌਖੇ ਆ, ਹਰ ਵੇਲੇ ਰੋਂਦੇ ਰਹੂ। ਆ ਤੁਸੀਂ ਮੇਰੇ ਤੱਕ ਸੁਣ ਲਿਆ ਕਰੋ, ਤੁਸੀਂ ਆਪਦੇ ਰੰਡੀ ਰੋਣੇ ਲੈ ਕੇ ਵਾਹ ਜਾਂਦੇ ਹੋ। ਓਏ ਚੰਗਾ ਹਾਂ ਦੱਸ ਕੀ ਹੋ ਗਿਆ? ਆ ਸਾਨੂੰ ਪਤਾ ਆ ਓਏ, ਹੁਣ ਉਹ ਵਿਆਹਾਂ ਦਾ ਸੀਜ਼ਨ ਚੱਲੇ ਜਾਂਦਾ ਓਏ, ਕਦੇ ਕਿਸੇ ਦੇ ਰਾਤ ਨੂੰ ਡੀਜੇ ਚੱਲਦੇ ਆ ਤੇ ਕਿਸੇ ਦੇ ਗੀਤ ਤੇ ਕਿਸੇ ਦੇ ਬੁੜੀਆਂ ਬੋਲੀਆਂ ਪਾਉਂਦੀਆਂ। ਓਏ ਹਾਂ, ਇਹ ਤਾਂ ਚੰਗੀ ਗੱਲ ਆ, ਕਿਤੇ ਹੋਵੇ ਸਹੀ, ਪਰ ਉਹ ਗੀਤ ਮੈਥੋਂ ਸੁਣੇ ਨਹੀਂ ਜਾਂਦੇ। ਓਏ ਕਿਉਂ, ਕੀ ਗੱਲ ਹੋ ਗਈ? ਕੰਨ ਦੁਖਦੇ ਆ ਕਿ ਕੰਨਾਂ ਦੇ ਸੁਣਨ ਵਾਲੀ ਸ਼ਕਤੀ ਘਟ ਗਈ? ਓਏ ਕਾਹਨੂੰ ਸੁੱਖਾ ਵੀਰ ਜੀ, ਤੁਹਾਨੂੰ ਮੈਂ ਦੱਸਦੀ ਆ, ਤੁਸੀਂ ਇਹਨਾਂ ਦੀ ਗੱਲ ਨਹੀਂ ਸਮਝੇ। ਇਹਨਾਂ ਦਾ ਮਤਲਬ ਇਹ ਆ, ਹੁਣ ਤਾਂ ਵੀਰ ਜੀ ਦਾ ਵੀ ਵਿਆਹ ਵਾਲਾ ਲੱਡੂ ਖਾਣ ਨੂੰ ਜੀ ਕਰਦਾ। ਉਹ ਹਾਂ ਭਾਈ ਸਿੰਮੋ, ਵੇ ਤਾਂ ਘੁੱਗੂ ਆ, ਤੂੰ ਮੇਰੇ ਦਿਲ ਦੀ ਗੱਲ ਕਹਿ ਤੀ। ਹਾਂਜੀ, ਤਾਂ ਵਧੀਆ ਗੱਲ ਆ, ਤੁਸੀਂ ਵੀ ਖਾਓ, ਨਾਲ ਹੀ ਅਸੀਂ ਖਾ ਲਾਂਗੇ। ਓਏ ਹਾਂ ਓਏ, ਪਰ ਰੌਲਾ ਤਾਂ ਹੋਇਆ ਓਏ, ਕੋਈ ਕਰਾਉਂਦਾ ਨਹੀਂ। ਓਏ ਨਾਲੇ ਮੈਂ ਤੁਹਾਨੂੰ ਇੱਥੇ ਸੱਦਾ ਪੱਤਰ ਦੇਣ ਵਾਸਤੇ ਨਹੀਂ ਸਦਾਏ, ਤੁਹਾਨੂੰ ਮੈਂ ਰਿਸ਼ਤਾ ਕਰਾਉਣ ਵਾਸਤੇ ਸਦਾਇਆ। ਭਰਾ ਦੋਗੇ ਮੇਰਾ ਤੋਪਾ ਕਿਸੇ ਨਾਲ? ਓਏ ਵੱਡੇ ਵੀਰ, ਓਏ ਜਿਹੜੇ ਹਿਸਾਬ ਤੇ ਤੇਰੀ ਉਮਰ ਹੋ ਗਈ, ਓਏ ਬਸ ਦੋ ਚਾਰ ਸਾਲ ਹੋਰ ਖੜ ਜਾ, ਤੇਰਾ ਤੋਪਾ ਅਸੀਂ ਨਹੀਂ, ਹੁਣ ਤਾਂ ਰੱਬ ਹੀ ਭਰਾਊ।